ਜੀ। ਵਾਹਿਗੁਰੂ ਸਾਹਿਬ ਜੀਓ। ਗੜ੍ਹ ਬਗਦਾਦ ਨਿਵਾਏ ਕੈ, ਮੱਕਾ ਮਦੀਨਾ ਸਭੇ ਨਿਵਾਇਆ। ਸਿੱਧ 84 ਮੰਡਲੀ, ਖਟ ਦਰਸ਼ਨ ਪਾਖੰਡ ਜਿਣਾਇਆ। ਪਾਤਾਲਾਂ ਆਕਾਸ਼ ਲੱਖ, ਜੀਤੀ ਧਰਤੀ ਜਗਤ ਸਬਾਇਆ। ਜੀਤੇ ਨਵ ਖੰਡ ਮੇਦਨੀ, ਸਤ ਨਾਮ ਦਾ ਚੱਕਰ ਫਿਰਾਇਆ। ਦੇਵਤਿਆਂ ਨੋ ਰਾਖਸ਼ ਦੈਂਤ, ਸਭ ਚਿੱਤਰ ਗੁਪਤ ਸਭ ਚਰਨੀ ਲਾਇਆ। ਦੇਵਤਿਆਂ ਨੋ ਰਾਖਸ਼ ਦੈਂਤ ਸਭ, ਚਿੱਤ ਗੁਪਤ ਸਭ ਚਰਨੀ ਲਾਇਆ। ਇੰਦਰਾਸਨ ਅਪਛਰਾ, ਰਾਗ ਰਾਗਨੀ ਮੰਗਲ ਗਾਇਆ। ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ। ਹਿੰਦੂ ਮੁਸਲਮਾਨ ਨਿਵਾਇਆ, ਹਿੰਦੂ ਮੁਸਲਮਾਨ ਨਿਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਹਾਂ। ਵਡਭਾਗੇ ਹਾਂ ਜੀ, ਪਾਤਸ਼ਾਹ ਨੇ ਇਹ ਬਖਸ਼ਿਸ਼ ਕੀਤੀ ਹੈ। ਭਾਈ ਗੁਰਦਾਸ ਸਾਹਿਬ ਦੇ ਇਹ ਬਚਨ ਪੌੜੀ 37ਵੀਂ ਵਾਰ ਪਹਿਲੀ ਅੱਜ ਆਪਾਂ ਇਸ ਨੂੰ ਵਿਚਾਰਨਾ ਹੈ। ਪਿਛਲੀਆਂ ਜੋ ਦੋ ਪੌੜੀਆਂ ਨੇ, ਉਹ ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੋ ਮੱਕੇ ਔਰ ਬਗਦਾਦ ਦੀ ਧਰਤੀ ਦੇ ਉੱਪਰ ਰਹਿਮਤਾਂ ਬਰਸਾਉਂਦੇ ਨੇ, ਅਸੀਂ ਉਹਨਾਂ ਨੂੰ ਇਤਿਹਾਸਕ ਤੌਰ ਦੇ ਉੱਤੇ ਜਾਣਨ ਦਾ ਯਤਨ ਇਹਨਾਂ ਪੌੜੀਆਂ ਦੇ ਦੁਆਰਾ ਕੀਤਾ ਹੈ।
ਬਗਦਾਦ ਦੀ ਧਰਤੀ ਦੇ ਉੱਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਗਏ ਤੇ ਕੱਲ੍ਹ ਅਸੀਂ ਪੀਰ ਦਸਤਗੀਰ ਦੇ ਨਾਲ ਜੋ ਸਤਿਗੁਰੂ ਪਾਤਸ਼ਾਹ ਜੀ ਦੀ ਵਿਚਾਰ ਹੋਈ, ਉਹ ਅਸੀਂ ਵਿਚਾਰ ਕੀਤੀ ਸੀ। ਹੁਣ ਇਹ ਜਿਹੜੀ ਪਾਵਨ ਪੌੜੀ ਹੈ ਅੱਜ ਦੀ ਪੌੜੀ ਨੰਬਰ 37, ਇਹਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀਆਂ ਸੰਪੂਰਨ ਗੁਰਮੁਖੋ ਪ੍ਰਚਾਰਕ ਫੇਰੀਆਂ ਦਾ ਇਹ ਕਹਿ ਲਓ ਸੈਂਟਰਲ ਆਈਡੀਆ, ਪ੍ਰਾਪਤੀ, ਆਊਟਪੁੱਟ ਹੈ ਜਿਹੜਾ ਉਹ ਬਿਆਨ ਕੀਤਾ ਹੈ। ਗੜ੍ਹ ਬਗਦਾਦ ਨਵਾਇਕੈ। ਗੜ੍ਹ ਦਾ ਅਰਥ ਹੁੰਦਾ ਹੈ ਕੇਂਦਰ, ਸੈਂਟਰ। ਇੱਕ ਤਾਂ ਗੜ੍ਹ ਦਾ ਅਰਥ ਕਿਲ੍ਹਾ ਹੁੰਦਾ ਹੈ, ਇੱਕ ਹੁੰਦਾ ਗੜ੍ਹ ਵੀ ਇਹ ਮੁਸਲਮਾਨਾਂ ਦਾ ਗੜ੍ਹ ਹੈ, ਇਹ ਹਿੰਦੂਆਂ ਦਾ ਗੜ੍ਹ ਹੈ, ਇਹ ਸਿੱਖਾਂ ਦਾ ਗੜ੍ਹ ਹੈ। ਇੱਕ ਏਰੀਆ ਹੁੰਦਾ ਹੈ ਜਿੱਥੇ ਕਿਸੇ ਵਿਸ਼ੇਸ਼ ਫਿਰਕੇ ਦੀ ਗਿਣਤੀ ਬਹੁਤੀ ਹੋਵੇ। ਇਸੇ ਤਰ੍ਹਾਂ ਦੇ ਨਾਲ ਜਿਹੜਾ ਬਗਦਾਦ ਸੀ ਗੁਰਮੁਖੋ, ਉਹ ਕਰਾਮਾਤੀ ਪੀਰਾਂ ਤੇ ਫਕੀਰਾਂ ਦਾ ਗੜ੍ਹ ਸੀ। ਵੱਡੇ ਵੱਡੇ ਔਲੀਏ ਪੀਰ ਫਕੀਰ ਸਨ ਜਿਹੜੇ ਕਰਾਮਾਤੀ, ਉਹ ਬਗਦਾਦ ਦੀ ਧਰਤੀ ਤੇ ਰਹਿੰਦੇ ਸੀ। ਇਤਿਹਾਸ ਵਿੱਚ ਐਸਾ ਵੀ ਲਿਖਿਆ ਮਿਲਦਾ ਹੈ ਵੀ ਬਗਦਾਦ ਦੀ ਧਰਤੀ ਦੇ ਕੁੱਤਿਆਂ ਨੂੰ ਵੀ ਇਹ ਮਾਣ ਸੀ ਵੀ ਅਸੀਂ ਤਾਂ ਮੁਕਤ ਹੋ ਹੀ ਜਾਣਾ ਹੈ। ਇੱਦਾਂ ਦੇ ਸ਼ਬਦ ਲਿਖਣ ਨੂੰ ਮਿਲਦੇ ਆ। ਭਾਵ ਕਿ ਬਗਦਾਦ ਦੀ ਧਰਤੀ ਉੱਤੇ ਵਸਣ ਵਾਲੇ ਹਰ ਇੱਕ ਮਨੁੱਖ ਨੂੰ ਇਹ ਮਾਣ ਸੀ ਕਿ ਮੈਂ ਬਗਦਾਦ ਰਹਿੰਦਾ ਹਾਂ, ਇਸ ਕਰਕੇ ਮੈਂ ਤਾਂ ਮੁਕਤ ਹੋ ਹੀ ਜਾਣਾ, ਇਹ ਤੇ ਪੀਰਾਂ ਫਕੀਰਾਂ ਦੀ ਧਰਤੀ ਹੈ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹ ਭਰਮ ਸੀ ਜਿਹੜਾ, ਇਹਨੂੰ ਦੂਰ ਕੀਤਾ ਗੁਰਮੁਖੋ, ਕਿਉਂਕਿ ਇਹ ਭਰਮ ਸੀ ਨਾ ਜਿਹੜਾ ਵੀ ਮੈਂ ਤਾਂ ਇੱਕ ਵਿਸ਼ੇਸ਼ ਥਾਂ ਦੇ ਉੱਤੇ ਵਸਦਾ, ਇਸ ਕਰਕੇ ਮੈਨੂੰ ਤਾਂ ਰੱਬ ਦੇ ਦਰਬਾਰ ਵਿੱਚ ਥਾਂ ਮਿਲ ਹੀ ਜਾਣੀ ਹੈ। ਇਹ ਹਿੰਦੂ ਧਰਮ ਦੇ ਵਿੱਚ ਵੀ ਸੀ, ਇਹ ਮੁਸਲਮਾਨੀ ਧਰਮ ਦੇ ਵਿੱਚ ਵੀ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਥਾਂ ਪਰ ਥਾਂ ਜਾ ਕੇ ਇਹ ਦਾਤ ਹਰ ਇੱਕ ਨੂੰ ਸਮਝਾਈ, ਭਾਈ ਪਰਮਾਤਮਾ ਥਾਂ ਨਹੀਂ ਦੇਖਦਾ ਵੀ ਕਿਹੜੀ ਥਾਂ ਤੇ ਜੰਮੇ ਆ, ਕਿਹੜੇ ਘਰ ਵਿੱਚ ਜੰਮੇ ਆ, ਕਿੱਥੇ ਸਰੀਰ ਤਿਆਗਿਆ। ਪਰਮਾਤਮਾ ਧਰਮ ਨਹੀਂ ਦੇਖਦਾ, ਜਾਤ ਨਹੀਂ ਦੇਖਦਾ, ਪਰਮਾਤਮਾ ਕਰਮ ਦੇਖਦਾ ਹੈ।
ਉਸ ਪਰਮੇਸ਼ਰ ਦੇ ਦਰਬਾਰ ਵਿੱਚ ਕੇਵਲ ਕਰਮ ਤੇ ਨੀਅਤ ਦੇਖੀ ਜਾਂਦੀ ਹੈ ਗੁਰਮੁਖੋ, ਦੋ ਹੀ ਚੀਜ਼ਾਂ ਨੇ ਬਸ। ਗੁਰੂ ਨਾਨਕ ਸਾਹਿਬ ਪਾਤਸ਼ਾਹ ਪੀਰਾਂ ਫਕੀਰਾਂ ਦੇ ਗੜ੍ਹ, ਕਰਾਮਾਤੀ ਲੋਕਾਂ ਦੇ ਗੜ੍ਹ ਬਗਦਾਦ ਦੇ ਵਿੱਚ ਗਏ। ਗੜ੍ਹ ਬਗਦਾਦ ਨਿਵਾਏ ਕੈ, ਨਿਵਾਏ ਕੈ ਦਾ ਅਰਥ ਕੀ ਹੈ? ਨੀਵਾਂ ਕਰਕੇ। ਮੱਕਾ ਮਦੀਨਾ ਸਭੇ ਨਵਾਇਆ। ਮੱਕਾ ਮਦੀਨਾ ਦਾ ਅਰਥ ਕੀ ਹੈ? ਮੁਸਲਮਾਨਾਂ ਦੇ ਵੱਡੇ ਵੱਡੇ ਜਿਹੜੇ ਸ਼ਹਿਰ ਸਨ, ਜਿੱਥੇ ਵੱਡੀ ਗਿਣਤੀ 'ਚ ਵਸਦੇ ਸਨ, ਸਾਰੇ ਬਾਬੇ ਨੇ ਨਵਾ ਦਿੱਤੇ। ਹੁਣ ਨਵਾ ਦਿੱਤੇ ਦਾ ਅਰਥ ਹੈ ਜਿੱਤ ਲਏ ਬਾਬੇ ਨੇ, ਨੀਵੇਂ ਕਰ ਲਏ। ਮੱਕਾ ਸੀ, ਮਦੀਨਾ ਸੀ, ਬਗਦਾਦ ਸੀ, ਸਾਰੇ ਗੁਰਮੁਖੋ ਬਾਬੇ ਦੇ ਅੱਗੇ ਝੁਕੇ। ਦੋ ਵੱਡੇ ਫਕੀਰ ਬਗਦਾਦ ਦੀ ਧਰਤੀ ਤੇ ਵਸਦੇ ਸੀ। ਇੱਕ ਤਾਂ ਪੀਰ ਦਸਤਗੀਰ ਸੀ, ਇੱਕ ਸੀ ਗੁਰਮੁਖੋ ਸ਼ੇਖ ਬਹਿਲੋਲ। ਸ਼ੇਖ ਬਹਿਲੋਲ, ਗੁਰੂ ਨਾਨਕ ਸਾਹਿਬ ਪਾਤਸ਼ਾਹ ਬਗਦਾਦ ਦਜਲਾ ਦਰਿਆ ਦੇ ਕਿਨਾਰੇ ਬੈਠੇ ਨੇ ਤੇ ਸ਼ੇਖ ਬਹਿਲੋਲ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਵੀ ਇੱਕ ਐਸਾ ਹਿੰਦ ਪੀਰ ਆਇਆ ਹੈ ਜਿਹਦੇ ਅੱਗੇ ਪੀਰ ਦਸਤਗੀਰ ਵੀ ਝੁਕ ਗਿਆ। ਹੁਣ ਇਹ ਜਦੋਂ ਲੋਕਾਂ ਨੇ ਸੁਣਿਆ ਤੇ ਹਰ ਇੱਕ ਨੂੰ ਇਹ ਗੱਲ ਦੀ ਚਾਹਤ ਸੀ ਵੀ ਦਰਸ਼ਨ ਕਰੀਏ ਜਾ ਕੇ, ਜਿਹਦੇ ਅੱਗੇ ਪੀਰ ਦਸਤਗੀਰ ਵੀ ਝੁਕ ਗਿਆ। ਪੀਰ ਦਸਤਗੀਰ ਦਾ ਉਸ ਸਮੇਂ ਮੁਸਲਮਾਨੀ ਇਸਲਾਮ ਧਰਮ ਦੇ ਵਿੱਚ ਬਹੁਤ ਵੱਡਾ ਗੁਰਮੁਖੋ ਨਾਮ ਸੀ। ਤੋ ਸ਼ੇਖ ਬਹਿਲੋਲ ਜਿਹੜਾ ਹੈ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ। ਗੁਰੂ ਬਾਬੇ ਦੀ ਸਰੋਦ ਸੁਣੀ, ਉਹਨੇ ਸ਼ਬਦ ਸੁਣਿਆ, ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਪਿਆ। ਕੱਲਾ ਆਪ ਨਹੀਂ ਪਿਆ, ਜਿਹੜੇ ਸ਼ੇਖ ਬਹਿਲੋਲ ਦੇ ਸੇਵਕ ਸਨ ਉਹਨਾਂ ਨੂੰ ਵੀ ਕਿਹਾ ਝੁਕੋ, ਇਹਨਾਂ ਬਾਬੇ ਦੇ ਅੱਗੇ ਝੁਕੋ, ਇਹ ਵਲੀ ਹੈ। ਉਹਨੇ ਕਿਹਾ ਨਾਨਕ ਵਲੀ ਹੈ ਬਹੁਤ ਵੱਡਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਇਹ ਬੇਨਤੀ ਕੀਤੀ, ਪਾਤਸ਼ਾਹ ਮੇਰਾ ਟਿਕਾਣਾ ਝੌਂਪੜੀ ਹੈ, ਮੇਰੀ ਝੌਂਪੜੀ 'ਚ ਜਾ ਕੇ ਚਰਨ ਪਾਓ। ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰਮੁਖੋ ਉਹਦੀ ਜਿਹੜੀ ਝੌਂਪੜੀ ਸੀ ਨਾ, ਕਿਉਂਕਿ ਫਕੀਰ ਸੀ ਉਹ ਬਹੁਤ ਵੱਡਾ, ਤੇ ਫਕੀਰ ਵੀ ਕਾਹਦਾ, ਲੀਨ ਹੋਇਆ ਖੁਦਾ ਦੇ ਵਿੱਚ।
ਇਤਿਹਾਸਕਾਰ ਦੱਸਦੇ ਨੇ, ਬਗਦਾਦ ਦਾ ਖਲੀਫਾ ਸੀ ਜਿਹੜਾ ਵੱਡਾ, ਉਹ ਇੱਕ ਵਾਰ ਸ਼ੇਖ ਬਹਿਲੋਲ ਦੇ ਦਰਸ਼ਨ ਕਰਨ ਵਾਸਤੇ ਆਇਆ ਤੇ ਧੁੱਪ ਸੇਕ ਰਿਹਾ ਸੀ ਇਦਾਂ। ਤੁਸੀਂ ਵੇਖੋ ਅਵਸਥਾ ਕਿੰਨੀ ਉੱਚੀ ਹੈ। ਧੁੱਪ ਸੇਕ ਰਿਹਾ ਸੀ, ਸਵੇਰੇ ਸਵੇਰੇ ਸੂਰਜ ਦੀਆਂ ਕਿਰਨਾਂ, ਤੇ ਜਿਹੜਾ ਖਲੀਫਾ ਸੀ ਵੱਡਾ ਉਹ ਬਗਦਾਦ ਦਾ, ਉਹ ਆ ਕੇ ਸਾਹਮਣੇ ਖੜੋ ਗਿਆ, ਹੱਥ ਬੰਨ੍ਹ ਕੇ ਕਹਿੰਦਾ, ਸ਼ੇਖ ਜੀ ਤੁਹਾਡੇ ਚਰਨਾਂ ਵਿੱਚ ਆਇਆ, ਕੋਈ ਸੇਵਾ ਹੈ ਤਾਂ ਦੱਸ ਦਿਓ। ਇੱਦਾਂ ਕਿਹਾ। ਭਾਵ ਕੀ ਸੀ ਵੀ ਮੈਂ ਅਮੀਰ ਬੰਦਾ, ਧਨ ਦੌਲਤ ਵਾਲਾ, ਕੋਈ ਲੋੜ ਹੈ ਤਾਂ ਦੱਸ ਦਿਓ ਮੈਨੂੰ। ਤੇ ਲੱਤਾਂ ਨਸਾਲ ਕੇ ਬੈਠੇ ਸ਼ੇਖ ਬਹਿਲੋਲ ਨੇ ਕਿਹਾ ਸੀ, ਕੁਛ ਕਰ ਸਕਦਾ ਮੇਰੇ ਲਈ? ਉਹਨੇ ਕਿਹਾ, ਜੋ ਹੁਕਮ ਕਰੋਗੇ। ਕਹਿਣ ਲੱਗਾ, ਮੇਰੀ ਧੁੱਪ ਰੋਕ ਲਈ ਆ, ਪਰੇ ਹਟ ਜਾ, ਮੈਨੂੰ ਧੁੱਪ ਸੇਕ ਲੈਣ ਦੇ। ਇੱਦਾਂ ਹੀ ਕਿਹਾ ਜੀ, ਤੂੰ ਮੇਰੀ ਧੁੱਪ ਰੋਕ ਲਈ ਆ, ਪਰੇ ਹਟ ਜਾ, ਧੁੱਪ ਸੇਕ ਲੈਣ ਦੇ, ਚਲਾ ਜਾ। ਉਹ ਗੁੱਸੇ ਹੋ ਕੇ ਚਲਾ ਗਿਆ। ਉਹ ਨਾਲ ਦੇ ਸੇਵਕਾਂ ਨੇ ਕਿਹਾ, ਕਹਿਣ ਲੱਗੇ, ਸ਼ੇਖ ਜੀ ਕੱਲ ਰਾਤ ਤੂਫਾਨ ਆਇਆ ਸੀ, ਝੌਂਪੜੀ ਦੀ ਛੱਤ ਉੱਡ ਗਈ ਹੈ, ਜੇ ਕੁਛ ਹੋਰ ਨਹੀਂ ਸੀ ਕਹਿਣਾ ਤੇ ਇੰਨਾ ਹੀ ਕਹਿ ਦਿੰਦੇ ਵੀ ਝੌਂਪੜੀ ਦੀ ਛੱਤ ਪਵਾ ਦਿਓ ਜੀ। ਤੇ ਸ਼ੇਖ ਬਹਿਲੋਲ ਨੇ ਕਿਹਾ ਸੀ, ਜਦੋਂ ਖਲੀਫਾ ਆਇਆ ਮੈਂ ਬੈਠਾ ਕਿਵੇਂ ਸੀ? ਕਹਿਣ ਲੱਗੇ ਜੀ ਲੱਤਾਂ ਨਿਸਾਲ ਕੇ ਬੈਠੇ ਸੀ। ਸ਼ੇਖ ਬਹਿਲੋਲ ਕਹਿੰਦਾ, ਓਏ ਜਿਸ ਦਿਨ ਇਹ ਧਨਵਾਨ ਲੋਕਾਂ ਦੇ ਕੋਲੋਂ ਕੁਝ ਮੰਗਣ ਤੁਰ ਪਏ, ਫਿਰ ਹੱਥ ਬੰਨ੍ਹ ਕੇ ਖੜਨਾ ਪਵੇਗਾ, ਪੈਰ ਪਸਾਰ ਕੇ ਨਹੀਂ ਬੈਠ ਸਕਦੇ। ਬਹੁਤ ਵੱਡੀ ਦਾਤ ਸੀ ਗੁਰੂ, ਬਹੁਤ ਵੱਡੀ ਸਿੱਖਿਆ ਸੀ ਵੀ ਜਿਸ ਦਿਨ ਇੱਕ ਧਰਮੀ ਪੁਰਸ਼, ਇੱਕ ਬੰਦਗੀ ਕਰਨ ਵਾਲਾ ਦੁਨਿਆਵੀ ਲੋਕਾਂ ਕੋਲੋਂ ਮੰਗਣ ਦੀ ਆਸ ਕਰਨ ਲੱਗ ਪਵੇ, ਫਿਰ ਉਹ ਬੇਪਰਵਾਹ ਨਹੀਂ ਰਹਿੰਦਾ, ਫਿਰ ਤੇ ਹੱਥ ਹੀ ਜੋੜਨੇ ਪੈਂਦੇ ਆ। ਉਹ ਐਸੀ ਅਵਸਥਾ ਦਾ ਮਾਲਕ ਸ਼ੇਖ ਬਹਿਲੋਲ ਗੁਰੂ ਨਾਨਕ ਸਾਹਿਬ ਦੀ ਚਰਨੀ ਡਿੱਗਿਆ ਆ ਕੇ ਬਗਦਾਦ ਦੀ ਧਰਤੀ। ਬਾਬੇ ਨੂੰ ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ ਮੇਰੇ ਝੌਂਪੜੀ ਚਰਨ ਪਾਓ। ਬਾਬਾ ਉਹਦੇ ਚਰਨਾਂ 'ਚ, ਉਹਦੇ ਗਿਆ ਝੌਂਪੜੀ 'ਚ। ਤੇ ਉਹ ਤਾਜਦੀਨ ਲਿਖਦਾ, ਉਹ ਕਹਿਣ ਲੱਗੇ, ਮੁਸਲਮਾਨ ਨਾ ਕੱਪੜਾ ਨਹੀਂ ਕਦੇ ਵਿਛਾਉਂਦਾ, ਕੇਵਲ ਤੇ ਕੇਵਲ ਜਦੋਂ ਖੁਦਾ ਦੀ ਬੰਦਗੀ ਕਰਨੀ ਹੁੰਦੀ ਹੈ ਉਦੋਂ ਮਸੱਲਾ ਵਿਛਾਉਂਦਾ ਹੈ। ਪਰ ਜਿਸ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਸ਼ੇਖ ਬਹਿਲੋਲ ਦੀ ਝੌਂਪੜੀ ਉਹਦੇ ਘਰ ਵਿੱਚ ਗਏ, ਸ਼ੇਖ ਬਹਿਲੋਲ ਨੇ ਕੱਪੜਾ ਵਿਛਾ ਕੇ ਸਨਮਾਨ ਕੀਤਾ ਬਾਬੇ ਨਾਨਕ ਦਾ।
ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਸ਼ੇਖ ਬਹਿਲੋਲ, ਅੱਜ ਤੇਰੇ ਘਰ ਨਾ ਤੇਰੇ ਨਾਲ ਬੈਠ ਕੇ ਖਾਵਾਂਗੇ। ਉਹਨੇ ਕਿਹਾ, ਬਾਬਾ ਕੀ ਬਣਾਵਾਂ ਤੇਰੇ ਲਈ? ਪਾਤਸ਼ਾਹ ਕਹਿੰਦੇ, ਕੁਛ ਵੀ ਬਣਾ, ਤੇਰੇ ਨਾਲ ਬੈਠ ਕੇ ਖਾਵਾਂਗੇ। ਗੁਰਮੁਖੋ, ਉਹਦਾ ਸੇਵਕ ਸੀ ਇੱਕ ਉਰਜ ਖਾਂ, ਉਰਜਾ ਸੀ ਉਹਦਾ ਨਾਂ ਉਰਜ ਖਾਂ। ਉਹਨੂੰ ਇਦਾਂ ਹੁਕਮ ਕੀਤਾ ਸ਼ੇਖ ਬਹਿਲੋਲ ਨੇ, ਜਾ ਬਾਜ਼ਾਰ ਜਾ, ਨਾਨਕ ਵਾਸਤੇ ਕੁਛ ਵਸਤੂ ਲੈ ਕੇ ਆ। ਜਦੋਂ ਉਹ ਜਾਣ ਲੱਗਿਆ ਨਾ, ਤੇ ਬਾਬੇ ਨੇ ਗੁਰਮੁਖੋ ਟਕਾ ਵੀ ਆਪਣੇ ਕੋਲੋਂ ਦਿੱਤਾ ਉਹਨੂੰ ਕੱਢ ਕੇ। ਕਹਿਣ ਲੱਗੇ, ਉਰਜ ਖਾਂ, ਆ ਟਕਾ ਨਾਲ ਲੈ ਕੇ ਜਾ ਤੇ ਚੇਤਾ ਰੱਖੀ। ਨਾਲ ਇਹ ਵੀ ਹੁਕਮ ਕੀਤਾ, ਬਾਬੇ ਨੇ ਕਿਹਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਹਿੰਦੇ ਜੇ ਭੋਜਨ ਲੈ ਕੇ ਆਉਣਾ ਕਿਸੇ ਇਨਸਾਨ ਕੋਲੋਂ ਲੈ ਕੇ ਆਈ। ਉਹ ਕਹਿਣ ਲੱਗਾ, ਬਾਬਾ ਮੈਂ ਸਮਝਿਆ ਨਹੀਂ। ਬਹੁਤ ਕਮਾਲ ਦਾ ਬਚਨ ਹੈ। ਬਾਬੇ ਨੇ ਕਿਹਾ, ਕਿਸੇ ਇਨਸਾਨ ਦੀ ਦੁਕਾਨ ਤੋਂ ਲੈ ਕੇ ਆਈ। ਹੱਥ ਬੰਨ੍ਹ ਕਹਿੰਦਾ, ਬਾਬਾ ਮੈਨੇ ਤੇਰੇ ਬਚਨ ਨਹੀਂ ਸਮਝਿਆ। ਪਾਤਸ਼ਾਹ ਕਹਿੰਦੇ, ਦੁਕਾਨਾਂ ਉੱਤੇ ਇਨਸਾਨ ਦਿਖਦੇ ਹੁੰਦੇ ਨੇ, ਪਰ ਬੈਠੇ ਪਸ਼ੂ ਹੀ ਹੁੰਦੇ ਨੇ। ਜੇ ਕੋਈ ਇਨਸਾਨ ਦਿਖੇ ਤੇ ਉਹਦੇ ਕੋਲੋਂ ਲੈ ਕੇ ਆਈ। ਉਹਨੇ ਕਿਹਾ, ਬਾਬਾ ਮੈਨੂੰ ਪਛਾਣ ਕਿਵੇਂ ਹੋਵੇਗੀ? ਗੁਰੂ ਨਾਨਕ ਸਾਹਿਬ ਨੇ ਕਿਹਾ, ਧਿਆਨ ਧਰੀ ਖੁਦਾ ਦਾ, ਤੈਨੂੰ ਪਹਿਚਾਣ ਹੋ ਜਾਏਗੀ ਸਮਾਨ ਖਰੀਦਣ ਤੋਂ ਪਹਿਲਾਂ। ਗੁਰਮੁਖੋ, ਇਤਿਹਾਸ ਵਿੱਚ ਲਿਖਿਆ ਮਿਲਦਾ ਹੈ, ਉਹ ਬਾਜ਼ਾਰ ਗਿਆ, ਦੁਕਾਨਾਂ ਉੱਤੇ ਜਾਂਦਾ ਹੈ, ਕਿਸੇ ਦੁਕਾਨਦਾਰ ਦੇ ਅੱਗੇ ਇੱਦਾਂ ਖੜੋ ਕੇ ਧਿਆਨ ਧਰਦਾ ਹੈ, ਕਿਤੇ ਉਹਨੂੰ ਕੁਛ ਪਸ਼ੂ ਦਿਖਾਈ ਦਿੰਦੇ ਨੇ, ਕਿਤੇ ਕੁੱਤਾ ਬੈਠਾ ਦਿਖਾਈ ਦਿੱਤਾ, ਕਦੇ ਉਹਨੂੰ ਬਿੱਲੀ ਬੈਠੀ ਦਿਖਾਈ ਦਿੱਤੀ, ਕਿਤੇ ਉਹਨੂੰ ਸ਼ੇਰ ਬੈਠਾ ਦਿਖਾਈ ਦਿੱਤਾ। ਹੈਰਾਨ ਹੋ ਗਿਆ। ਇੱਕ ਥਾਂ ਗਿਆ, ਅਖੀਰ ਦੇ ਉੱਤੇ ਟੁੱਟੀ ਜਿਹੀ ਕਹਿੰਦੇ ਦੁਕਾਨ ਸੀ, ਉਸ ਦੁਕਾਨ ਤੋਂ ਸੌਦਾ ਖਰੀਦਣ ਲੱਗਿਆ। ਉੱਥੇ ਬੈਠਿਆ ਉਹਨੂੰ ਤੇ ਇਨਸਾਨ ਨਜ਼ਰ ਆਇਆ। ਇੱਕੋ ਹੀ ਥਾਂ ਤੋਂ ਉਹ ਦੁਕਾਨ ਤੋਂ ਸੌਦਾ ਲੈ ਕੇ ਆਇਆ। ਬਾਬੇ ਨੇ ਅਰਥ ਕੀ ਬਣਿਆ ਸੀ? ਗੁਰੂ ਨਾਨਕ ਸਾਹਿਬ ਨੇ ਸਾਨੂੰ ਸਮਝਾਇਆ ਕਿ ਭਾਈ ਜੇ ਖਾਣਾ ਵੀ ਖਾਣਾ ਹੈ ਤੇ ਕਿਸੇ ਬੰਦਗੀ ਵਾਲੇ ਦਾ ਖਾਣਾ ਹੈ, ਆਮ ਦਾ ਨਹੀਂ ਖਾਣਾ। ਇੱਕ ਵਾਰ ਗੁਰਮੁਖੋ ਸ਼ਾਇਦ ਮੈਂ ਬੇਨਤੀ ਕੀਤੀ ਸੀ, ਬਾਬਾ ਫਰੀਦ ਸਾਹਿਬ ਵਕਤ ਦਿੱਲੀ ਕਦੇ ਜਾਓ ਨਾ, ਜਿੱਥੇ ਮਹਿਰੌਲੀ ਬੰਦਾ ਸਿੰਘ ਬਹਾਦਰ ਦਾ ਸਥਾਨ ਬਣਿਆ, ਉਸ ਤੋਂ 100 ਮੀਟਰ ਦੀ ਦੂਰੀ ਤੇ ਬਖਤਿਆਰ ਕਾਕੀ ਦੀ ਥਾਂ ਬਣੀ ਹੋਈ ਹੈ। ਫਰੀਦ ਸਾਹਿਬ ਦੇ ਗੁਰੂ ਸਨ ਬਖਤਿਆਰ ਕਾਕੀ। ਚੌਂਕੜਾ ਮਾਰ ਕੇ ਬੈਠੇ ਫਰੀਦ ਸਾਹਿਬ, ਕੋਈ ਚੋਰ ਨੇ ਰਾਤ ਨੂੰ ਚੋਰੀ ਕੀਤੀ ਤੇ ਵਿੱਚੋਂ ਸਵੇਰੇ ਭੋਜਨ ਪੈਸਾ ਖਰੀਦ ਕੇ ਤੇ ਫਰੀਦ ਸਾਹਿਬ ਨੂੰ ਭੋਜਨ ਦੇ ਗਿਆ। ਫਰੀਦ ਸਾਹਿਬ ਨੇ ਭੋਜਨ ਖਾ ਲਿਆ ਉਹ, ਪਰ ਹੁਣ ਮਨ ਨਾ ਲੱਗੇ, ਸੁਰਤ ਨਾ ਜੁੜੇ।
ਭੱਜ ਕੇ ਗੁਰੂ ਬਖਤਿਆਰ ਕਾਕੀ ਕੋਲੇ ਗਏ, ਕਹਿਣ ਲੱਗੇ, ਯਾ ਮੁਰਸ਼ਿਦ, ਕਿੰਨਾ ਸਮਾਂ ਹੋ ਗਿਆ, ਕਿੰਨੇ ਵਕਤ ਦੀ ਨਮਾਜ਼ ਅਦਾ ਕਰ ਲਈ, ਮੇਰੀ ਸੁਰਤ ਨਹੀਂ ਜੁੜਦੀ ਪਈ, ਧਿਆਨ ਨਹੀਂ ਲੱਗਦਾ ਪਿਆ ਮੇਰਾ। ਤੇ ਬਖਤਿਆਰ ਕਾਕੀ ਜੀ ਨੇ ਕਿਹਾ ਸੀ, ਕਹਿਣ ਲੱਗੇ, ਚੇਤਾ ਰੱਖੀ, ਚੋਰੀ ਦਾ ਅੰਨ ਖਾ ਕੇ ਕਦੇ ਸੁਰਤ ਨਹੀਂ ਜੁੜਦੀ ਹੁੰਦੀ। ਇਦਾਂ ਹੀ ਕਿਹਾ ਜੀ। ਫਰੀਦ ਸਾਹਿਬ ਨੇ ਕਿਹਾ, ਮੈਂ ਕੀ ਖਾਧਾ? ਕਹਿਣ ਲੱਗੇ, ਚੇਤਾ ਰੱਖੀ, ਤੂੰ ਚੋਰੀ ਨਹੀਂ ਕੀਤੀ, ਪਰ ਜਿਹਦਾ ਖਾਧਾ ਉਹ ਚੋਰੀ ਦਾ ਕਰਕੇ ਤੈਨੂੰ ਦੇ ਕੇ ਗਿਆ ਸੀ। ਖਾਣ ਤੋਂ ਪਹਿਲਾਂ ਇਹ ਸੋਚੀਏ, ਇਹ ਇਨਸਾਨ ਕਿੱਥੋਂ ਲੈ ਕੇ ਆਇਆ ਹੈ। ਕਿਤੇ ਇਹ ਨਾ ਹੋਵੇ ਕਿ ਚੋਰੀ ਦਾ ਭੋਜਨ ਤੈਨੂੰ ਲੋਕ ਦੇਈ ਜਾਣ ਤੇ ਤੂੰ ਬਿਨਾਂ ਸੋਚੇ ਸਮਝੇ ਖਾਈ ਜਾਣ। ਖੁਦਾ ਦੇ ਦਰ ਦੇ ਉੱਤੇ ਪ੍ਰਵਾਨਗੀ ਨਹੀਂ ਮਿਲਦੀ ਹੁੰਦੀ। ਬਹੁਤ ਵੱਡੀ ਦਾਤ ਸੀ ਗੁਰੂ। ਇਦਾਂ ਹੁੰਦਾ ਕਈ ਵਾਰ। ਤੋ ਖੈਰ, ਗੁਰੂ ਨਾਨਕ ਸਾਹਿਬ ਨੇ ਵੀ ਇਹੀ ਕੌਤਕ ਵਰਤਾਇਆ, ਕੋਈ ਇਨਸਾਨ ਮਿਲੇ ਤੇ ਉਹਦੇ ਕੋਲੋਂ ਲੈ ਕੇ ਆਈ। ਔਰ ਇੱਕ ਇੱਕ ਬੰਦਗੀ ਵਾਲਾ ਮਿਲਿਆ, ਉਹਦੀ ਦੁਕਾਨ ਤੋਂ ਭੋਜਨ ਗੁਰੂ ਨਾਨਕ ਸਾਹਿਬ ਨੇ ਸ਼ੇਖ ਬਹਿਲੋਲ ਦੇ ਨਾਲ ਬਹਿ ਕੇ ਖਾਧਾ। ਔਰ ਜਿਸ ਦਿਨ ਸ਼ੇਖ ਬਹਿਲੋਲ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਤੁਰਦੇ ਨੇ ਨਾ ਬਗਦਾਦ ਤੋਂ, ਆ ਜਿਹੜੀ ਆਪਾਂ ਇਹ ਵਿਚਾਰਨੀ ਹੈ, ਜਦੋਂ ਬਾਬਾ ਤੁਰਿਆ ਉਹ ਰੋ ਪਿਆ, ਕਹਿਣ ਲੱਗਾ, ਬਾਬਾ ਤੇਰੇ ਤੋਂ ਬਿਨਾਂ ਜੀ ਨਹੀਂ ਲੱਗਣਾ, ਤੂੰ ਰਹਿ ਜਾ ਇੱਥੇ। ਬਾਬੇ ਨੇ ਕਿਹਾ, ਮੈਂ ਸਰੀਰ ਨਹੀਂ ਆ ਸ਼ੇਖ, ਮੈਂ ਸਰੀਰ ਨਹੀਂ ਆ, ਸਵੇਰੇ ਉੱਠਿਆ ਕਰੀਂ, ਖੁਦਾ ਵਿੱਚ ਸੁਰਤ ਜੋੜਿਆ ਕਰੀਂ, ਮੈਂ ਤੇਰੇ ਨਾਲ ਬੈਠਿਆ ਕਰਾਂਗਾ। ਔਰ ਗੁਰਮੁਖੋ, ਜਿਸ ਦਜਲਾ ਦਰਿਆ ਦੇ ਕਿਨਾਰੇ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੈਠ ਕੇ ਉਪਦੇਸ਼ ਕਰਦੇ ਸਨ, ਸ਼ੇਖ ਬਹਿਲੋਲ ਦੀ ਉਮਰ 100 ਸਾਲ ਤੋਂ ਉੱਪਰ ਹੋਈ ਤੇ ਜਦੋਂ ਬਾਬਾ ਨਾਨਕ ਦਰਸ਼ਨ ਕੀਤੇ ਸੀ, ਉਦੋਂ ਕੇਵਲ ਉਹਦੀ ਉਮਰ 40-42 ਵਰ੍ਹਿਆਂ ਦੀ ਸੀ। ਜਿਸ ਥਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੀਰਤਨ ਕਰਦੇ ਰਹੇ, ਸ਼ੇਖ ਬਹਿਲੋਲ ਗੁਰੂ ਬਾਬੇ ਦੇ ਆਉਣ ਤੋਂ ਬਾਅਦ 60 ਸਾਲ ਉਸ ਧਰਤੀ ਤੇ ਬੈਠਾ ਰਿਹਾ। 60 ਸਰਦੀਆਂ, ਇਤਿਹਾਸ ਵਿੱਚ ਲਿਖਿਆ, 60 ਸਰਦੀਆਂ ਉਹਨੇ ਉਸ ਥਾਂ ਦੇ ਉੱਤੇ ਬਤੀਤ ਕੀਤੀਆਂ ਜਿੱਥੇ ਬਾਬਾ ਆਪਣੀ ਸਰੋਤ ਸੁਣਾਉਂਦਾ ਹੁੰਦਾ ਸੀ। ਉਸੇ ਧਰਤੀ ਉੱਤੇ ਉਹਨੇ ਆਪਣੇ ਪ੍ਰਾਣ ਤਿਆਗ ਦਿੱਤੇ। ਬਗਦਾਦ ਜਿਹੜੇ ਜਾਂਦੇ ਨੇ ਉਹ ਦੱਸਦੇ ਨੇ ਵੀ ਅੱਜ ਵੀ ਗੁਰੂ ਨਾਨਕ ਸਾਹਿਬ ਦਾ ਛੋਟਾ ਜਿਹਾ ਅਸਥਾਨ ਬਣਿਆ, ਉਹਦੇ ਸਾਹਮਣੇ ਹੀ ਸ਼ੇਖ ਬਹਿਲੋਲ ਦਾ ਜਿਹੜਾ ਸੀ ਉਹ ਮਕਬਰਾ ਬਣਿਆ ਤੇ ਥੋੜੀ ਦੂਰ ਦੇ ਉੱਪਰ ਇੱਕ ਚਸ਼ਮਾ ਫੁੱਟਦਾ ਪਾਣੀ ਦਾ, ਉਹਨੂੰ ਵਲੀ ਹਿੰਦੇ ਚਸ਼ਮਾ ਕਿਹਾ ਜਾਂਦਾ ਹੈ। ਵਲੀ ਹਿੰਦ ਦਾ ਅਰਥ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ।
ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰਮੁਖੋ ਬਗਦਾਦ ਦੀ ਧਰਤੀ ਦੇ ਉੱਤੇ ਗਏ। ਵੱਡੇ ਵੱਡੇ ਪੀਰ ਫਕੀਰ ਕਰਾਮਾਤੀ ਬਾਬੇ ਦੇ ਅੱਗੇ ਝੁਕੇ। ਤੋ ਭਾਈ ਗੁਰਦਾਸ ਸਾਹਿਬ ਕਹਿੰਦੇ ਗੜ੍ਹ, ਗੜ੍ਹ ਦਾ ਕੀ ਅਰਥ ਹੈ? ਕਰਾਮਾਤੀ ਲੋਕਾਂ ਦਾ ਗੜ੍ਹ। ਬਗਦਾਦ ਨਵਾਏ ਕੈ, ਮੱਕਾ ਮਦੀਨਾ ਸਭੇ ਨਵਾਇਆ। ਮੱਕਾ ਮਦੀਨਾ ਬਗਦਾਦ ਨੂੰ ਜਿੱਤ ਲਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਸਿੱਧ 84 ਮੰਡਲੀ, 84 ਸਿੱਧਾਂ ਦੀ ਮੰਡਲੀ, ਭਾਵ ਸੁਮੇਰ ਪਰਬਤ ਵਾਲੀ ਸਿੱਧ। ਇਹ ਗੱਲ ਪਹਿਲਾਂ ਵੀ ਬੇਨਤੀ ਕੀਤੀ, ਜਦੋਂ ਵੀ 84 ਸਿੱਧਾਂ ਦਾ ਨਾਮ ਆਉਂਦਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਇਤਿਹਾਸ ਵਿੱਚ, ਉਹਦਾ ਅਰਥ ਹੈ ਸੁਮੇਰ ਪਰਬਤ ਵਾਲੇ ਸਿੱਧ। ਸਿੱਧ 84 ਮੰਡਲੀ ਖਟ ਦਰਸ਼ਨ, ਖਟ ਦਰਸ਼ਨ ਦਾ ਪੰਡਤ ਵਿਦਵਾਨ ਲੋਕ। ਪਖੰਡ ਜਣਾਇਆ, ਉਹਨਾਂ ਦੇ ਪਖੰਡ ਨੂੰ ਪਾਤਸ਼ਾਹ ਨੇ ਪਰੇ ਕਰਕੇ ਉਹਨਾਂ ਨੂੰ ਗਿਆਨ ਦੀਆਂ ਦਾਤਾਂ ਵੰਡੀਆਂ। ਪਤਾਲਾਂ ਪਤਾਲ ਲੱਖ ਜਿੱਤੀ ਧਰਤੀ, ਇੱਥੇ ਜੀਤੀ ਹੈ ਵੈਸੇ, ਪਰ ਕਈ ਥਾਵਾਂ ਉੱਤੇ ਜਿੱਤੀ ਧਰਤੀ ਸ਼ਬਦ ਆਉਂਦਾ ਹੈ, ਥੋੜਾ ਫਰਕ ਹੈ ਵੱਖ-ਵੱਖ ਜਿਹੜਾ ਲਿਖਤਾਂ ਦੇ ਵਿੱਚ। ਪਤਾਲਾਂ ਆਕਾਸ਼ ਲੱਖ, ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਦਿਖਾ ਕੇ, ਕਿਹਦੀ ਗੱਲ ਚੱਲਦੀ ਪਈ ਹੈ? ਦਸਤਗੀਰ ਦੇ ਪੁੱਤਰ ਦੀ, ਉਹਨੂੰ ਦਿਖਾਈ ਨਾ। ਪਤਾਲਾਂ ਆਕਾਸ਼ ਲੱਖ ਜੀਤੀ ਧਰਤੀ ਜਗਤ ਸਬਾਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੇ ਸ਼ਬਦ ਦੀ ਤਾਕਤ ਦੇ ਨਾਲ ਸਾਰੇ ਜਗਤ ਨੂੰ ਜਿੱਤ ਲਿਆ। ਜਿੱਤੇ ਨਵਖੰਡ ਮੇਦਨੀ, ਇੱਥੇ ਜੀਤੇ ਹੈ ਪਰ ਸਹੀ ਸ਼ਬਦ ਹੈ ਜਿੱਤੇ। ਜਿੱਤੇ ਨਵ ਖੰਡ, ਨੌ ਖੰਡ ਦਾ ਕੀ ਅਰਥ ਹੈ? ਸਾਰੀ ਧਰਤੀ ਨੂੰ ਨੌ ਖੰਡਾਂ 'ਚ ਵੰਡਿਆ ਜਾਂਦਾ ਹੈ। ਮੇਦਨੀ ਸਾਰੀ ਧਰਤੀ, ਸਤ ਨਾਮ ਦਾ ਚੱਕਰ ਫਰਾਇਆ। ਬਾਬੇ ਕੋਲੇ ਕਿਹੜੀ ਤਾਕਤ ਸੀ ਜਿਸ ਤਾਕਤ ਨਾਲ ਬਾਬੇ ਨੇ ਮੱਕੇ ਨੂੰ, ਮਦੀਨੇ ਨੂੰ, ਸੁਮੇਰ ਪਰਬਤ ਦੇ 84 ਸਿੱਧਾਂ ਨੂੰ ਝੁਕਾ ਦਿੱਤਾ, ਜਿੱਤ ਲਿਆ? ਭਾਈ ਗੁਰਦਾਸ ਸਾਹਿਬ ਕਹਿੰਦੇ ਸਤਨਾਮ ਦਾ ਮੰਤਰ, ਸਤਨਾਮ ਦਾ ਚੱਕਰ ਚਲਾਇਆ ਬਾਬੇ ਨੇ। ਸਤ ਇੱਕ ਨਾਮ ਦੀ ਤਾਕਤ ਦੇ ਨਾਲ ਹੀ ਸਾਰੇ ਸੰਸਾਰ ਨੂੰ ਜਿੱਤਿਆ। ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਪ੍ਰਕਾਸ਼ ਹੋਇਆ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਪਿਤਾ ਜੀ ਸਨ, ਚਾਚਾ ਲਾਲੂ ਜੀ ਸਨ ਜਿਹੜੇ ਪਿਤਾ ਜੀ ਮਹਿਤਾ ਕਲਿਆਣ ਦਾਸ ਸੀ, ਲਾਲੂ ਜੀ ਤੇ ਕਾਲੂ ਜੀ ਦੋ ਭਰਾ ਸਨ। ਕਿਉਂਕਿ ਬਾਬੇ ਦਾ ਜਨਮ ਤੇ ਹਿੰਦੂ ਖੱਤਰੀ ਘਰ ਵਿੱਚ ਹੀ ਹੋਇਆ ਨਾ, ਠੀਕ ਹੈ, ਬਾਬੇ ਨੇ ਐਕਸੈਪਟ ਨਹੀਂ ਕੀਤੀ ਉਹ ਗੱਲ।
ਉਹਨਾਂ ਨੇ ਇੱਕ ਪੰਡਤ ਹਰਦਿਆਲ ਜਦੋਂ ਬਾਬੇ ਦੇ ਦਰਸ਼ਨ ਕਰਦਾ ਪਹਿਲੀ ਵਾਰ, ਤੇ ਪੰਡਤ ਹਰਦਿਆਲ ਨੇ ਇੱਕ ਪੱਤਰੀ ਬਣਾਈ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ। ਕਦੇ ਗੁਰਪ੍ਰਤਾਪ ਸੂਰਜ ਗ੍ਰੰਥ ਪੜ੍ਹੋ ਨਾ, ਨਾਨਕ ਪ੍ਰਕਾਸ਼ ਵਿੱਚ ਇਹ ਜ਼ਿਕਰ ਵੀ ਮਿਲਦਾ। ਤੇ ਕਹਿੰਦੇ ਮਹਿਤਾ ਕਲਿਆਣ ਦਾਸ ਨੂੰ ਨਾ ਇੰਜ ਕਿਹਾ, ਬਾਬੇ ਨਾਨਕ ਬਾਰੇ ਬੜਾ ਕੁਛ ਕਿਹਾ। ਤੇ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੱਡੇ ਹੋਏ, 15-16 ਸਾਲ ਦੀ ਉਮਰ ਹੋਈ, ਤੇ ਇੱਕ ਦਿਨ ਤੁਰਿਆ ਜਾਂਦਾ ਬਜ਼ੁਰਗ ਪੰਡਤ ਹਰਦਿਆਲ ਮਹਿਤਾ ਕਲਿਆਣ ਦਾਸ ਨੂੰ ਮਿਲ ਗਿਆ, ਰਸਤੇ 'ਚ ਤੁਰਿਆ ਜਾਂਦਾ, ਤੇ ਦੋਨੇ ਬੈਠ ਗਏ। ਕਹਿਣ ਲੱਗੇ, ਪੰਡਤ ਜੀ ਮੈਨੂੰ ਤੁਹਾਡੇ ਤੇ ਭਰੋਸਾ ਬੜਾ ਸੀ। ਪਿਤਾ ਮਹਿਤਾ ਕਲਿਆਣ ਦਾਸ ਕਹਿਣ ਲੱਗੇ, ਪੰਡਤ ਜੀ ਮੈਨੂੰ ਤੁਹਾਡੀ ਵਿਦਵਤਾ ਦੇ ਉੱਤੇ ਭਰੋਸਾ ਬੜਾ ਸੀ, ਪਰ ਪਤਾ ਨਹੀਂ ਕਿਉਂ ਤੁਸੀਂ ਮੈਨੂੰ ਝੂਠ ਬੋਲਿਆ। ਉਹਨੇ ਕਿਹਾ, ਮੈਂ ਕੀ ਝੂਠ ਬੋਲਿਆ ਤੈਨੂੰ? ਕਹਿਣ ਲੱਗੇ, ਜਦੋਂ ਜਨਮ ਹੋਇਆ ਸੀ ਨਾਨਕ ਦਾ ਤੇ ਤੁਸੀਂ ਘਰ ਆਏ ਸੀ ਤੇ ਤੁਸੀਂ ਇਹ ਕਿਹਾ ਸੀ, ਨਾਨਕ ਦੇ ਮਸਤਕ ਨੂੰ ਦੇਖ ਕੇ, ਨਾਨਕ ਦੇ ਲੱਖਣਾਂ ਨੂੰ, ਉਹਦੇ ਨਖੱਤਰਾਂ ਨੂੰ, ਗ੍ਰਹਿਾਂ ਨੂੰ ਦੇਖ ਕੇ ਬੜਾ ਕੁਛ ਕਿਹਾ ਸੀ। ਤੁਸੀਂ ਜੋ ਕੁਛ ਕਿਹਾ ਗੱਲ ਇੱਕ ਵੀ ਸੱਚੀ ਨਹੀਂ ਨਿਕਲੀ। ਉਹਨੇ ਇਤਰਾਜ਼ ਕੀਤਾ ਬਾਬੇ ਨਾਨਕ ਮੈਂ ਪੰਡਤ ਹਰਦਿਆਲ ਦੇ ਉੱਪਰ ਮਹਿਤਾ ਕਲਿਆਣ ਦਾਸ ਨੇ, ਜੋ ਜੋ ਗੱਲਾਂ ਤੁਸੀਂ ਕਹੀਆਂ ਗੱਲ ਇੱਕ ਵੀ ਸੱਚੀ ਨਹੀਂ ਨਿਕਲੀ। ਤੁਸੀਂ ਕਹਿੰਦੇ ਸੀ ਜਗਤ ਵਿੱਚ ਇਹਦੀ ਵਡਿਆਈ ਬੜੀ ਹੋਵੇਗੀ, ਇਹਦੀ ਪ੍ਰਸਿੱਧੀ ਬੜੀ ਹੋਵੇਗੀ, ਇਹ ਬੜੀਆਂ ਕਮਾਈਆਂ ਕਰੇਗਾ, ਜਿਹੜੇ ਪਾਸੇ ਜਾਏਗਾ ਸ਼ੋਭਾ ਹੋਵੇਗੀ। ਤੁਸੀਂ ਦੱਸੋ ਜਿਹੜੇ ਪਾਸੇ ਜਾਂਦਾ ਇਹ ਤਾਂ ਗਵਾ ਕੇ ਆਉਂਦਾ, ਕਿਹੜੀ ਸ਼ੋਭਾ ਲੈ ਕੇ ਆਉਂਦਾ? ਇੱਦਾਂ ਹੀ ਕਿਹਾ ਜੀ, ਇਤਰਾਜ਼ ਕੀਤਾ। ਤੁਸੀਂ ਤਾਂ ਕਹਿੰਦੇ ਸੀ ਇਹ ਪਹਾੜਾਂ ਵੱਲ ਜਾਏਗਾ ਤੇ ਪਹਾੜ ਨਿਵਿਆਂ ਕਰਨਗੇ, ਸਮੁੰਦਰ ਵੱਲ ਜਾਏਗਾ ਤੇ ਸਮੁੰਦਰ ਰਸਤਾ ਦੇਵੇਗਾ, ਪਰ ਕਿੱਥੇ, ਇਹ ਤਾਂ ਘਰੋਂ ਲੈ ਕੇ ਜਾਂਦਾ, ਗਵਾ ਕੇ ਘਰੇ ਵਾਪਸ ਆ ਜਾਂਦਾ ਖਾਲੀ ਹੱਥ, ਗੱਲ ਹੀ ਕੋਈ ਨਹੀਂ ਕਰਦਾ। ਕਿਹੜੀ ਸ਼ੋਭਾ, ਕਿਹੜੀ ਵਡਿਆਈ? ਮੈਨੂੰ ਤੇ ਫਿਕਰ ਹੈ ਤਾਂ ਬਣੇਗਾ ਕੀ, ਕੁਛ ਹੋਰ ਨਹੀਂ ਹੈ ਤੇ ਮੇਰੇ ਜਿੰਨਾ ਹੀ ਪੜ੍ਹ ਜਾਏ, ਘੱਟੋ ਘੱਟ ਪਟਵਾਰੀ ਤੇ ਬਣ ਜਾਏਗਾ ਨਾ। ਇੱਦਾਂ ਕਿਹਾ ਮਹਿਤਾ ਕਲਿਆਣ ਦਾਸ ਨੇ। ਤੇ ਪੰਡਤ ਹਰਦਿਆਲ ਕੋ ਸਿਆਣਾ ਸੀ, ਉਹਨੇ ਕਿਹਾ, ਨਹੀਂ ਕਲਿਆਣ ਦਾਸ ਜੀ ਇੰਜ ਨਾ ਕਹੋ, ਜੋ ਮੈਂ ਕਿਹਾ ਮੇਰੀ ਵਿੱਦਿਆ ਕਦੇ ਝੂਠੀ ਨਹੀਂ ਹੋ ਸਕਦੀ। ਹਾਂ, ਜੋ ਮੈਂ ਕਿਹਾ ਗੱਲ ਇੱਕ ਇੱਕ ਸੱਚ ਹੋਏਗੀ, ਪਰ ਤੁਹਾਡੇ ਕੋਲੋਂ ਦੇਖਿਆ ਨਹੀਂ ਜਾਣਾ। ਮਹਿਤਾ ਕਲਿਆਣ ਦਾ ਚੜ੍ਹਾਈ ਕਰ ਗਏ ਸੀ ਪਹਿਲਾਂ, ਦੇਖ ਨਹੀਂ ਸਕੇ ਸੀ ਬਾਬੇ ਦੀ ਮਹਿਮਾ ਨੂੰ ਬਹੁਤੀ। ਤੁਹਾਡੇ ਕੋਲ ਸਮਾਂ ਨਹੀਂ ਮਿਲਣਾ, ਤੁਹਾਡੇ ਕੋਲੋਂ ਨਹੀਂ ਦੇਖਿਆ ਜਾਣਾ, ਪਰ ਜੋ ਮੈਂ ਬਚਨ ਕਿਹਾ ਨਾ, ਇੱਕ ਇੱਕ ਬਚਨ ਸੱਤ ਹੋਵੇਗਾ ਔਰ ਹੋਇਆ ਗੁਰਮੁਖ।
ਇੱਕ ਇੱਕ ਬਚਨ ਸੱਚ ਹੋਇਆ। ਜਿਹਦਾ ਅਰਥ ਇਹ ਨਹੀਂ ਉਹਨੇ ਬਚਨ ਕੀਤੇ, ਉਹ ਪਤਾ ਸੀ ਉਹਨੂੰ ਸਭ ਕੁਛ, ਉਹਦੀ ਵਿੱਦਿਆ ਨੇ ਬਿਆਨ ਕੀਤਾ ਸੀ ਵੀ ਇਹ ਕੋਈ ਆਮ ਨਹੀਂ ਹੈ, ਇਹ ਇਨਸਾਨ ਨਹੀਂ ਹੈ। ਉਹਨੂੰ ਸਮਝ ਆ ਗਈ ਸੀ ਪੰਡਤ ਹਰਦਿਆਲ ਨੂੰ। ਆਹ ਸਾਰੀਆਂ ਗੱਲਾਂ ਉਹੀ ਹੁੰਦੀਆਂ ਪਈਆਂ ਨੇ। ਜਿੱਤੇ ਨਵ ਖੰਡ ਮੇਦਨੀ, ਨੌ ਖੰਡ ਧਰਤੀ ਨੂੰ ਜਿੱਤ ਲਿਆ ਬਾਬੇ ਨੇ ਨਾਮ ਦੀ ਤਾਕਤ ਨਾਲ, ਸ਼ਬਦ ਦੀ ਕਰਾਮਾਤ ਨਾਲ। ਸਤਨਾਮ ਦਾ ਚੱਕਰ ਫਿਰਾਇਆ, ਦੇਵ ਨਾ ਦੇਵ ਦਾਨ ਰਾਖਸ਼ ਦੈਂਤ। ਅਸਲ ਵਿੱਚ ਇਹ ਦੇਵ ਦਾਨੋ ਹੈ ਇੱਥੇ, ਪਰ ਕਈ ਪੋਥੀਆਂ 'ਚ ਦੇਵ ਦਾਨਵ ਰਾਖਸ਼ ਦੈਂਤ ਇੱਦਾਂ ਪਾਠ ਆਇਆ। ਦੇਵ ਦਾਨਵ ਅਰਥ ਕੀ ਬਣਿਆ? ਦੇਵਤਿਆਂ ਵਰਗੇ ਇਨਸਾਨ, ਦੈਂਤਾਂ ਵਰਗੇ ਵੀ, ਰਾਖਸ਼ ਬਿਰਤੀ ਵਾਲੇ ਵੀ, ਸਾਰੇ ਜਿੰਨੇ ਸਨ, ਚਿੱਤਰ ਗੁਪਤ ਸਭ ਚਰਨੀ ਲਾਇਆ। ਭਾਵ ਚਿੱਤਰ ਗੁਪਤ ਵਰਗੇ ਲੇਖੇ ਲਿਖਣ ਵਾਲੇ ਵੱਡੇ ਵੱਡੇ ਪੰਡਤ ਵੀ ਬਾਬੇ ਨਾਨਕ ਦੇ ਸਭ ਚਰਨੀ ਲੱਗੇ। ਗੁਰੂ ਕਿਹੜਾ ਕਿਹੜਾ ਹੈ ਐਸਾ ਜਿਹੜਾ ਬਾਬੇ ਨੂੰ ਮਿਲਿਆ ਤੇ ਗੁਰਮੁਖੋ ਬਾਬੇ ਅੱਗੇ ਝੁਕਿਆ ਨਹੀਂ? ਇੰਦਰਾਸਨ ਅਪਛਰਾ, ਅਪਛਰਾ ਹੁੰਦੀਆਂ ਜਿਹੜੀਆਂ ਇੰਦਰ ਦੇਵਤੇ ਦੇ ਦਰਬਾਰ ਵਿੱਚ ਨੱਚਣ ਵਾਲੀਆਂ ਹੁੰਦੀਆਂ ਨੇ, ਅਪਛਰਾ ਕਿਹਾ ਜਾਂਦਾ ਹੈ। ਔਰ ਹੋਇਆ ਇਦਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਲੰਕਾ ਦੀ ਧਰਤੀ ਤੇ ਉੱਤੇ ਗੁਰਮੁਖੋ ਗਏ ਤੇ ਜਿਹੜਾ ਰਾਜਾ ਸ਼ਿਵਨਾਭ ਸੀ, ਉਹਨੇ ਅਪਛਰਾਵਾਂ ਭੇਜੀਆਂ ਸੀ ਨੱਚਣ ਵਾਲੀਆਂ ਬਾਬੇ ਦੇ ਅੱਗੇ, ਔਰ ਸਾਰੀ ਰਾਤ ਨੱਚਦੀਆਂ ਰਹੀਆਂ। ਸਵੇਰ ਹੋਈ, ਥੱਕ ਗਈਆਂ, ਔਰ ਗੁਰੂ ਬਾਬੇ ਨੇ ਕਿਹਾ ਸੀ, ਗਾਛੋ ਪੁੱਤਰੀ ਰਾਜ ਕੁਵਾਰ, ਨਾਮ ਭਣੋ ਸੱਚ ਦੋਤ ਸਵਾਰ। ਐ ਮੇਰੀਓ ਧੀਓ, ਇਹ ਜਿਹੜਾ ਸਮਾਂ ਮਿਲਿਆ ਨਾ, ਇਹ ਸੱਚੇ ਨਾਮ ਦਾ ਸਮਾਂ, ਇਹ ਜ਼ਿੰਦਗੀ ਸਵਾਰਨ ਲਈ ਮਿਲਿਆ ਹੈ, ਆ ਨੱਚਣ ਗਾਉਣ ਤੇ ਵਿਕਾਰ ਭੋਗਣ ਲਈ ਨਹੀਂ ਮਿਲਿਆ। ਜਦੋਂ ਗੁਰਮੁਖੋ ਬਾਬੇ ਨੇ ਕਹਿਣਾ ਗਾਛੋ ਪੁੱਤਰੀ, ਜਦੋਂ ਪੁੱਤਰੀ ਕਿਹਾ ਹੈ ਮੇਰੀ ਉਹ ਧੀਓ, ਇਹ ਸ਼ਬਦ ਵਰਤਿਆ, ਤੇ ਗੁਰਮੁਖੋ ਨੱਚਣ ਵਾਲੀਆਂ ਦੇ ਵੀ ਅੱਖਾਂ ਨੀਵੀਆਂ ਕਰ ਲਈਆਂ ਸੀ, ਪਹਿਲਾਂ ਮਿਲਿਆ ਜਿਹੜਾ ਸਾਨੂੰ ਧੀਆਂ ਕਹਿੰਦਾ। ਬਹੁਤ ਵੱਡੀ ਦਾਤ ਸੀ ਜੀ ਇਹ। ਨੱਚਣ ਵਾਲੀਆਂ ਨੂੰ ਵੀ ਧੀਆਂ ਕਹਿ ਦੇਣਾ, ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਕਰਮ ਹੈ। ਗੁਰੂ ਐਡੀ ਰਹਿਮਤ ਕੀਤੀ, ਅੱਖਾਂ ਨੀਵੀਆਂ ਕਰ ਲਈਆਂ ਉਹਨਾਂ, ਭੱਜੀਆਂ ਗਈਆਂ ਰਾਜੇ ਸ਼ਿਵਨਾਭ ਦੇ ਕੋਲੇ। ਜਾ ਰਾਜਨ, ਜਾ ਕੇ ਮਿਲਿਆ, ਕਿਤੇ ਸੱਚਾ ਗੁਰੂ ਚਲਾ ਹੀ ਨਾ ਜਾਵੇ। ਉਹ ਕਹਿੰਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਸੱਚਾ ਹੈ? ਬੜੇ ਬਣ ਬਣ ਕੇ ਸੱਚੇ ਆਏ ਇੱਥੇ। ਕਹਿਣ ਲੱਗੀਆਂ ਨਹੀਂ, ਜਿਹਨੂੰ ਸਾਡੇ ਨੱਚਣ ਵਾਲੀਆਂ ਵਿੱਚੋਂ ਵੀ ਧੀ ਦਿਖਦੀ ਹੈ, ਉਹ ਸੱਚਾ ਗੁਰੂ ਹੀ ਹੋ ਸਕਦਾ ਹੈ।
ਉਹ ਰੋਈਆਂ ਗੁਰਮੁਖੋ ਬਾਬੇ ਦੇ ਕੋਲੇ ਆ ਕੇ। ਤੋ ਇਸ ਕਰਕੇ ਇੰਦਰਾਸਨ ਅਪਛਰਾ, ਇੰਦਰ ਵਰਗੇ ਆਸਣ, ਇੰਦਰ ਵਰਗੇ ਦਰਬਾਰਾਂ ਦੇ ਵਿੱਚ ਨੱਚਣ ਵਾਲੀਆਂ ਵੀ, ਭਾਵ ਕਿ ਵਕਾਰ ਭੋਗਣ ਵਾਲੀਆਂ ਵੀ, ਰਾਗ ਰਾਗਨੀ ਮੰਗਲ ਗਾਇਆ, ਰਾਗ ਰਾਗਣੀ ਦੇ ਉੱਤੇ ਨੱਚਣ ਵਾਲੀਆਂ ਨੇ ਵੀ ਮੰਗਲ ਗਾਏ ਦਾ ਅਰਥ ਹੈ ਖੁਸ਼ੀ ਦੇ ਮੰਗਲ ਗਾਏ, ਪਰਮਾਤਮਾ ਦੀਆਂ ਸਿਫਤਾਂ ਕੀਤੀਆਂ ਉਹਨਾਂ ਨੇ ਵੀ। ਭਇਆ ਆਨੰਦ ਜਗਤ ਵਿੱਚ, ਜਗਤ ਵਿੱਚ ਜਿਸ ਨੇ ਵੀ ਬਾਬੇ ਦੇ ਚਰਨਾਂ ਨੂੰ ਪਕੜਿਆ ਉਹਨੂੰ ਆਨੰਦ ਪਿਆ, ਉਹਨੂੰ ਆਨੰਦ ਦੀ ਪ੍ਰਾਪਤੀ ਹੋਈ, ਉਹਨੂੰ ਸੁੱਖ ਦੀ ਪ੍ਰਾਪਤੀ ਹੋਈ, ਉਹਨੂੰ ਜੀਵਨ ਮੁਕਤੀ ਦੀ ਦਾਤ। ਆਨੰਦ ਦਾ ਕੀ ਅਰਥ ਹੁੰਦਾ? ਉਹ ਖੁਸ਼ੀ, ਉਹ ਖੇੜਾ ਜਿਹੜਾ ਖਤਮ ਹੀ ਕਦੇ ਨਹੀਂ ਹੁੰਦਾ। ਅਬਨਾਸੀ ਖੇਮ, ਜਿਹਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ ਅਬਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰਨ ਰਹਿ, ਕਦੇ ਨਾ ਨਾਸ਼ ਹੋਣ ਵਾਲੀ ਖੁਸ਼ੀ ਕਿੱਥੋਂ ਮਿਲੀ? ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚੋਂ। ਭਇਆ ਆਨੰਦ ਜਗਤ ਵਿੱਚ, ਕਿਉਂਕਿ ਸਭ ਨੇ ਸਮਝ ਲਈ ਸੀ ਇਸ ਗੱਲ ਨੂੰ ਕਿ ਕਲ ਤਾਰਨ ਗੁਰੂ ਨਾਨਕ ਆਇਆ। ਇਹ ਜੋ ਗੁਰੂ ਨਾਨਕ ਆਇਆ ਹੈ, ਇਹ ਕਲਯੁਗ ਦੇ ਜੀਵਾਂ ਨੂੰ ਤਾਰਨ ਵਾਸਤੇ ਆਇਆ। ਹਰ ਇੱਕ ਨੇ ਇਹ ਭਰੋਸਾ ਕੀਤਾ ਗੁਰੂ ਨਾਨਕ ਸਾਨੂੰ ਤਾਰਨ ਵਾਸਤੇ ਆਇਆ ਹੈ। ਹਿੰਦੂ, ਅਖੀਰ ਤੇ ਭਾਈ ਗੁਰਦਾਸ ਸਾਹਿਬ ਕਹਿੰਦੇ, ਹਿੰਦੂ ਮੁਸਲਮਾਨ ਨਿਵਾਇਆ, ਭਾਵੇਂ ਬਾਬੇ ਦੇ ਦਰ ਤੇ ਹਿੰਦੂ ਆਇਆ, ਭਾਵੇਂ ਮੁਸਲਮਾਨ ਆਇਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਭ ਉੱਪਰ ਰਹਿਮਤਾਂ ਕੀਤੀਆਂ, ਸਾਰਿਆਂ ਨੂੰ ਗਿਆਨ ਦੀਆਂ ਦਾਤਾਂ ਤੇ ਸ਼ਬਦ ਦੀਆਂ ਦਾਤਾਂ ਵੰਡੀਆਂ। ਮੁਸਲਮਾਨ ਤੇ ਹਿੰਦੂ ਵੀ ਨਫ਼ਰਤਾਂ ਭੁੱਲ ਕੇ, ਗੁਰਮੁਖੋ ਲੜਾਈਆਂ ਝਗੜੇ ਭੁੱਲ ਕੇ ਬਾਬੇ ਨਾਨਕ ਦੇ ਅੱਗੇ ਨਿਮ ਗਏ, ਬਾਬੇ ਅੱਗੇ ਝੁਕ ਗਏ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।